ਆ ਕਰਵਾ ਰਿਮ ਚੈੱਕ।
ਸਾਰਾ ਟਰੈਕਟਰ ਇਹਦੇ ਨਾਲ ਆ ਵੀਰੇ।
ਲੈ ਮਗਰਾੜ ਦਿਖਾ ਅੰਦਰੋਂ, ਉਰੇ ਆ। ਆ ਆ ਰੇਸ ਵਾਲੀ ਸੀਲ ਵੀ ਦਿਖਾ। ਕਿਉਂ ਪੈਰਦਾਨ ਕਰਵਾ ਚੈੱਕ। ਬਈ ਐਂ ਦੱਸ, ਤੇਈ ਮਾਡਲ ਹੈ, ਪੱਚੀ ਸੌ ਘੰਟਾ ਚੱਲਿਆ ਹੋਇਆ, ਪੰਜਾਬ ਨੰਬਰ ਹੈ, ਫਸਟ ਪਾਰਟੀ ਹੈ?
ਹਾਂਜੀ ਹਾਂਜੀ। ਫਸਟ ਪਾਰਟੀ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਜੀ।
ਇਹਦੀ ਸੈਲਫ ਮਾਰੀ ਟਰੈਕਟਰ ਦੀ, ਆਪਾਂ ਇਹਦੀ ਬੜਕ ਵੀ ਦੇਖ ਲਈਏ ਵੀ ਬਾਹਰੋਂ ਹੀ ਲਸਕੋਰ ਹੈ ਜਾਂ ਇਹਦੇ ਅੰਦਰ ਵੀ ਕਣ ਕੰਡਾ ਹੈਗਾ। ਹੈਂ ਹਾਂ ਦਈ ਰੇਸ ਥੋੜੀ ਜਿਹੀ ਹੋਰ ਕਰ ਦੇ ਬੰਦ।
ਇਹ ਨਹੀਂ।
ਚਾਰੇ ਟਾਇਰ ਬੀਕੇਟੀ ਦੇ ਨੱਬੇ ਪੈਸੇ।
ਹਾਂਜੀ।
ਓਕੇ, ਤੇ ਜੇ ਗੱਲ ਕਰੀਏ ਇਹਦੀ ਬਈ, ਕਿਵੇਂ ਓਨਰ ਹੈ ਇਹ?
ਇਹ ਫਸਟ ਓਨਰ ਵੀਰੇ।
ਫਸਟ ਓਨਰ ਹੀ ਇਹ ਆ।
ਹਾਂਜੀ।
ਸੀਲਡ ਟਰੈਕਟਰ ਇਹ ਵੀ ਸਾਰਾ ਹੀ ਆ ਨਾ?
ਸਾਰਾ ਸੀਲਡ ਹੈ ਜੀ।
ਧਰਮੇ ਕਲੱਚ ਵੀ ਨਹੀਂ ਹਲੇ ਤੱਕ ਖੁੱਲਿਆ ਹੋਇਆ।
ਹਾਂਜੀ।
ਹੂੰ ਆਓ ਰੇਸ ਵਾਲੀ ਸੀਲ ਚੈੱਕ ਕਰਵਾ ਨਾਲੇ। ਬਈ ਹਾਂ ਬਈ, ਦੱਸੀ ਕੀ ਡਿਮਾਂਡ ਰੱਖੀ ਹੈ ਟਰੈਕਟਰ ਦੀ?
ਸਭ ਕੁਛ ਨਾਲ ਦਾ ਵੀਰੇ। ਇਹਦੀ ਡਿਮਾਂਡ ਵੀਰੇ ਸਵਾ ਚਾਰ ਲੱਖ ਰੁਪਏ, ਚਾਰ ਪੱਚੀ।
ਸਵਾ ਚਾਰ ਲੱਖ, ਚਾਰ ਪੱਚੀ। ਹਾਂ,
ਹਾਂ, ਚਾਰ ਲੱਖ ਪੰਦਰਾਂ ਹਜ਼ਾਰ ਦਾ ਰੇਟ ਦੇ ਦਾਂਗੇ।
ਪੰਦਰਾਂ ਵੀ ਚੱਕ ਦੇ ਉੱਪਰਲਾ ਹੁਣ।
ਪੰਦਰਾਂ ਦਾ ਧੱਕਾ ਹੋ ਜੂ।
ਧੱਕਾ ਨਹੀਂ ਹੁੰਦਾ, ਦੀਵਾਲੀ ਹੈ, ਕੁਛ ਨਹੀਂ ਹੁੰਦਾ।
ਦਸ ਦਾ ਦੇ ਦਾਂਗੇ ਯਾਰ, ਕੋਈ ਗੱਲ ਨੀ।
ਬਸ ਦਸ ਵੀ ਚੱਕ ਦੇ ਯਾਰ, ਕੋਈ ਚੱਕਰ ਨਹੀਂ। ਪੂਰੇ ਚਾਰ ਲੱਖ ਦਾ ਟਰੈਕਟਰ ਬਣੂ ਜੇ ਕਿਸੇ ਸੱਜਣ ਨੇ ਖਰੀਦਣਾ।
ਹਾਂਜੀ।
ਚਾਰੇ ਟਾਇਰ ਨਵੇਂ ਵੀ ਨੇ।
ਚਾਰੇ ਟਾਇਰ ਨਵੇਂ ਆ।
ਹੂੰ ਤੇ ਇਹਦਾ ਨੰਬਰ ਕਿੱਥੋਂ ਦਾ?
ਹਾਂਜੀ। ਇਹ ਪੰਜਾਬ ਨੰਬਰ ਹੈ ਜੀ।
ਇਹ ਪੰਜਾਬ ਨੰਬਰ ਆ।
ਹਾਂਜੀ।
ਕੰਡੀਸ਼ਨ ਦਾ ਇਹ ਵੀ ਓਰੀਜਨਲ ਆ ਸਾਰਾ?
ਓਰੀਜਨਲ ਹੈ ਜੀ ਸਾਰਾ, ਮਾੜੇ ਮੋਟੇ ਮਗਰੋਂ ਮਗਰਾੜ ਹੋਏ ਆ, ਬਾਕੀ ਓਰੀਜਨਲ ਸਾਰਾ।
ਅੱਛਾ, ਮਗਰਾਡਾਂ ਨੂੰ ਛੱਡ ਕੇ ਥੋੜਾ ਮੋਟਿਆਂ ਨੂੰ ਆਹ ਬਾਡੀ ਲਾਈਨ ਦਾ ਸਾਰਾ ਓਰੀਜਨਲ ਹੈ।
ਹਾਂ, ਸਾਰਾ ਸਾਰਾ ਓਰੀਜਨਲ ਹੈ, ਸ਼ੋ ਬਾਡੀ ਦਾ ਓਰੀਜਨਲ ਹੈ।
ਕਿਰਲੋਸਕਰ ਇੰਜਨ ਚ ਇਹ।
ਰਿਮਾ ਰੁਮਾ ਦਾ ਕਿਰਲੋਸਕਰ ਇੰਜਣ ਜੀ।
ਤਰ ਮੇਰੇ ਰਿਮ ਵੀ ਚੈੱਕ ਕਰਵਾ ਚਾਰੇ ਬਾਈ। ਛਤਰੀ ਬਿਲਕੁਲ ਬਾਈ ਉਹਨਾਂ ਨੇ ਨਵੀਂ ਲਵਾ ਰੱਖੀ ਆ।
ਹਾਂਜੀ। ਇਹਦੀ ਡਿਮਾਂਡ ਦੋ ਅੱਸੀ ਹੈ ਜੀ।
ਦੋ ਛੱਡਾਂਗੇ ਕਿੰਨੇ ਦਾ? ਜਾਇ ਜਾਇ ਪੰਦਰਾਂ ਵੀ ਚੱਕ ਦੋ ਉੱਪਰਲਾ, ਢਾਈ ਦਾ ਬਣ ਜੂ।
ਦੋ ਲੱਖ ਪੈਂਹਠ ਹਜ਼ਾਰ ਦਾ ਜੀ। ਦੇ ਦਾਂਗੇ ਕੋਈ।
ਲੈ ਜਾਓ ਕਰਾ ਫਟਾਫਟ। ਪਾਵਰ ਸਟੀਅਰਿੰਗ ਆ ਬਾਈ ਹੈ, ਡੈਕ ਲੱਗਿਆ ਹੋਇਆ ਹੈ।
ਹਾਂਜੀ। ਡੈਕ ਲੱਗਿਆ ਜੀ।
ਕਨੋਪੀ ਇਹਦੇ ਨਾਲ ਹੈਗੀ ਕਿ ਨਹੀਂ?
ਕਨੋਪੀ ਹੈ ਨਹੀਂ, ਐਵੇਂ ਹੀ ਹੈ ਜਿਵੇਂ ਖੜਾ।
ਐਦਾਂ ਹੀ ਆਇਆ ਤੀ, ਇਦਾਂ ਹੀ ਆਪਾਂ ਦੇ ਦਾਂਗੇ।
ਹਾਂਜੀ ਹਾਂ ਹਾਂਜੀ ਹਾਂ, ਇੱਦਾਂ ਹੀ ਦੇ ਦਾਂਗੇ।
ਮਗਰ ਆਹ ਟੇਪ ਹੋਏ ਹੋਇਆ ਹੈ ਬਈ।
ਹਾਂਜੀ।
ਆ ਸ਼ੋਅ ਦਾ ਇਹ ਵੀ ਸਾਰਾ ਓਰੀਜਨਲ ਹੈ।
ਹਾਂਜੀ, ਓਰੀਜਨਲ ਹੈ ਜੀ ਸਾਰਾ।
ਤਰ ਮੈਂ ਬਲਾਕ ਦਾ ਕਲਰ ਚੈੱਕ ਕਰਵਾ ਬਈ। ਲੈ ਆ ਸਾਰਾ ਮਾਰੀ ਕੈਮਰਾ ਦੇਖ ਕਰਾ, ਟਿਊਬਾਂ ਟਾਬਾ ਦਿਖਾ ਇਹਦੀਆਂ। ਹੂੰ ਮਗਰਲੇ ਟਾਇਰ ਜਮੀ ਨਵੇਂ।
ਟਾਇਰ ਟੂਰ ਨਵੇਂ ਆ ਇਹਦੇ ਵੀ। ਹਾਂਜੀ।
ਟਾਇਰ ਮੂਹਰਲੇ ਦੀ ਕੀ ਕੰਡੀਸ਼ਨ ਆ ਬਾਈ?
ਅਗਲੇ ਅੱਧੇ ਕੁ ਨੇ ਬਸ।
ਅੱਧੇ ਕੁ ਟਾਇਰ ਹੈਗੇ ਆ। ਆ ਤਾਂ ਮੇਰੇ ਮੈਂ ਚੈੱਕ ਕਰਵਾ ਲੈ,
ਰਿਮ ਰੁਮ ਓਰੀਜਨਲ ਨੇ ਸਾਰੇ ਜੀ।
ਰਿਮ ਓਰੀਜਨਲ ਨੇ। ਇੱਧਰ ਵੀ ਆ ਜਾ, ਆ ਟਿਊਬਾਂ ਟਾਬਾਂ ਦਾ ਕਰਵਾ ਚੈੱਕ, ਲਿੰਕਾਂ ਦਾ ਕਰਵਾ ਚੈੱਕ।
ਸਾਰਾ ਕਰਵਾ ਦੇ।
ਕਲਰ ਪੂਰਾ ਹੀ ਪਿਆ ਬਾਈ। ਪੀ ਪੀ ਇਕੱਤੀ ਮਾਨਸਾ ਦਾ ਨੰਬਰ ਇਹਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਟਰਾਈ ਲੈਣ ਦੀ ਲੋੜ ਨਹੀਂ ਮਿੱਤਰੋ, ਪੂਰੇ ਪਰਖੇ ਜੋਹੇ ਬੱਬੀ ਬਾਈ ਦੇ ਘਰ ਵਿੱਚ ਮਿੱਤਰੋ ਖੜੇ ਨੇ ਪਿੰਡ ਸੰਦੋਹੇ। ਇਹ ਸਾਰੇ ਟਰੈਕਟਰ ਨਾ ਬੱਬੀ ਬਾਈ ਦੇ ਘਰ ਵਿੱਚ ਖੜੇ ਨੇ ਮਿੱਤਰੋ, ਜਿੰਨੇ ਵੀ ਤੁਸੀਂ ਵੇਖ ਰਹੇ ਹੋ। ਇਧਰਲੇ ਪਾਸੇ ਸਵਰਾਜਾਂ ਦੀ ਕਤਾਰ ਲਾਈ ਖੜੀ ਹੈ, ਇਧਰਲੇ ਪਾਸੇ ਸਾਰੇ ਨੀਲੇ ਰੰਗ ਦੇ ਮੋਰ ਖੜੇ ਨੇ, ਯਾਨੀ ਕਿ ਸੋਨੇ ਲੀਕੇ ਖੜੇ ਨੇ। ਕੱਲੇ ਕੱਲੇ ਟਰੈਕਟਰ ਦੀ ਡਿਟੇਲ ਦੱਸਾਂਗੇ ਵੀ ਕਿਹੜਾ ਟਰੈਕਟਰ ਕਿੰਨਾ ਮਾਡਲ ਹੈ, ਕੀ ਰੇਟ ਦੇ ਵਿੱਚ ਬਣੂ, ਤੇ ਦੀਵਾਲੀ ਆ ਰਹੀ ਹੈ ਬਾਈ ਡਿਸਕਾਊਂਟ ਕਿੰਨੇ ਕੁ ਦਿੰਦਾ, ਉਹ ਵੀ ਸਾਰੀ ਗੱਲ ਜਾਣਾਂਗੇ। ਤੇ ਪਹਿਲਾਂ ਬਾਈ ਨੂੰ ਮਿਲਦੇ ਹਾਂ, ਉਸ ਤੋਂ ਬਾਅਦ ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ। ਮੈਂ ਇੰਨਾ ਕੁ ਅੱਜ ਯਕੀਨ ਦਿਵਾਉਣਾ, ਦਾਅਵਾ ਕਰਦਾ ਵੀ ਜਿਹੜਾ ਵੀ ਸੱਜਣ ਟਰੈਕਟਰ ਲੈ ਕੇ ਜਾਊ ਨਾ ਯਾਰ, ਉਹ ਉਮਰ ਭਰ ਤੱਕ ਬਾਈ ਦੇ ਨਾਲ ਐਸਾ ਹੱਥ ਮਿਲਾ ਲੂ ਵੀ ਯਾਰ ਅਸੀਂ ਬਾਈ ਰਿਸ਼ਤੇਦਾਰਾਂ ਨੂੰ ਵੀ ਟਰੈਕਟਰ ਇੱਥੋਂ ਦਵਾ ਕੇ ਲੈ ਕੇ ਜਾਵਾਂਗੇ। ਕਿੰਨੇ ਚਿਰ ਤੋਂ ਬਾਈ ਕੰਮ ਕਰਦਾ, ਇੰਨਾ ਕੁ ਤਜਰਬਾ ਕਿਵੇਂ ਆ ਗਿਆ, ਕਿਹੜੇ ਨੰਬਰ ਦੇ ਟਰੈਕਟਰ ਨੇ, ਸਾਰੀ ਜਾਣਕਾਰੀ ਲਵਾਂਗੇ। ਸਤਿ ਸ੍ਰੀ ਅਕਾਲ ਵੀਰੇ ਬੱਬੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ ਵਧੀਆ।
ਪਹਿਲਾਂ ਤਾਂ ਇਹ ਦੱਸ, ਤੇਰੀ ਉਮਰ ਕਿੰਨੀ ਆ?
ਉਮਰ ਹੈਗੀ ਉਨੱਤੀ ਸਾਲ ਵੀਰੇ।
ਉਨੱਤੀ ਸਾਲ।
ਹਾਂਜੀ।
ਟਰੈਕਟਰਾਂ ਦੀ ਫੀਲਡ 'ਚ ਪਏ ਨੂੰ ਕਿੰਨਾ ਚਿਰ ਹੋ ਗਿਆ?
ਹੋ ਗਿਆ ਅੱਠ ਨੌ ਸਾਲ ਜੀ।
ਅੱਠ ਨੌ ਸਾਲ।
ਹਾਂਜੀ।
ਨਾਲੇ ਤੁਸੀਂ ਕਹਿੰਦੇ ਸੀ ਵੀ ਸਾਡਾ ਤਾਂ ਚਾਲੀ ਪੰਤਾਲੀ ਸਾਲ ਪੁਰਾਣਾ ਕੰਮ ਹੈ, ਉਹ ਕੀ ਹੈ?
ਉਹ ਮੇਰੇ ਡੈਡੀ ਹੋਰੇ ਕਰਦੇ ਨੇ ਜੀ ਪਹਿਲਾਂ ਜੀ।
ਅੱਛਾ, ਡੈਡੀ ਉਹਨਾਂ ਦਾ ਕੰਮ ਹੈ, ਜੱਦੀ ਪੁਸ਼ਤੀ ਮਿਲਿਆ ਹੋਇਆ ਹੈ, ਪੂਰਾ ਤਜਰਬਾ ਹੈਗਾ ਬਾਈ।
ਹਾਂਜੀ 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 ਬਾਈ ਪੂਰਾ।
ਟਰੈਕਟਰ ਆਪਣੇ ਕੋਲ ਲਵੇ ਖੜੇ ਨੇ ਜਾਂ ਅੱਠ ਨੌ,
ਹਾਂਜੀ।
ਸਾਰਿਆਂ ਦੇ ਨੰਬਰ ਕਿੱਥੋਂ ਦੇ ਹੋਣਗੇ?
ਨੰਬਰ ਵੀਰੇ ਵਿੱਚ ਇੱਕ ਦੋ ਟਰੈਕਟਰਾਂ ਦੇ ਕੁਛ ਹਰਿਆਣਾ ਨੇ, ਬਾਕੀ ਪੰਜਾਬ ਦੇ।
ਬਾਕੀ ਪੰਜਾਬ ਨੇ।
ਹਾਂਜੀ।
ਗਾਰੰਟੀ ਸਾਰਿਆਂ ਦੀ ਫੁੱਲ ਆ?
ਫੁੱਲ ਵੀਰੇ, ਬਾਹ ਕੇ ਤਸੱਲੀ ਕਰਕੇ ਲੈ ਜਾਏ ਜਿਹੜਾ ਕੋਈ ਆਗਾ।
ਅੱਛਾ ਜੀ, ਤੇ ਮੈਂ ਤਾਂ ਹੀ ਫਿਰ ਇਹ ਗੱਲਾਂ ਬੋਲੀਆਂ ਨੇ, ਮੈਨੂੰ ਪਤਾ ਸੀ, ਮੈਂ ਕਿਹਾ ਵੀ ਇਹ ਮਾੜਾ ਟਰੈਕਟਰ ਖਰੀਦਦੇ ਨਹੀਂ।
ਹਾਂਜੀ ਹਾਂਜੀ ਹਾਂਜੀ, ਲੋਨ ਕਰਵਾ ਦਿੰਦੇ ਜੀ।
ਬਾਈ ਲੋਨ ਕਰਵਾ ਦਿੰਦੇ ਹੋ? ਜੇ ਕਿਸੇ ਸੱਜਣ ਲਵੇ ਕੋਈ ਪੁਰਾਣਾ ਟਰੈਕਟਰ ਹੋਵੇ, ਵਿੱਚ ਕੱਟ ਲਓਗੇ?
ਹਾਂਜੀ ਹਾਂਜੀ ਹਾਂਜੀ।
ਚੱਕੋ ਮਿੱਤਰੋ, ਅੱਜ ਸਾਰੀਆਂ ਚੀਜ਼ਾਂ ਦੇ ਹੱਲ ਹੋ ਜਾਣੇ ਆ।
ਚੈੱਕ ਕਰਾਂਗੇ।
ਬਾਈ ਦੀਵਾਲੀ ਆ ਰਹੀ ਹੈ, ਹਰੇਕ ਨਾ ਆਪਣੇ ਇੱਕ ਜੱਟ ਭਾਈ ਦੇ ਤਾਂ ਦਿਲ ਦੇ ਵਿੱਚ ਇਹ ਹੁੰਦਾ ਬਾਈ ਯਾਰ ਟਰੈਕਟਰ ਲਵਾਂਗੇ ਦੀਵਾਲੀ ਤੇ, ਪਰ ਰੇਟ ਐਸੇ ਲਾ ਦੀ ਵੀ ਜਿਹੜੇ ਯਾਰ ਸੱਜਣ ਆ ਗਿਆ ਨਾ, ਉਹਨੂੰ ਮੋੜਨਾ ਨਹੀਂ ਆਪਾਂ ਨੇ, ਵਾਜਬ ਰੇਟ 'ਚ ਟਰੈਕਟਰ ਦੇਣਾ।
ਠੀਕ ਹੈ। ਹਾਂਜੀ ਹਾਂਜੀ। ਬਸ ਕੋਈ ਕੋਈ ਗੱਲ ਨਹੀਂ।
ਠੀਕ ਹੈ, ਸ਼ੁਰੂਆਤ ਆਪਾਂ ਕਿਹੜੇ ਤੋਂ ਕਰ ਦਈਏ? ਇਹ ਤੋਂ ਕਰ ਦਈਏ।
ਇਸੇ ਤੋਂ ਕਰ ਦਿਓ ਜੀ।
ਲੈ ਫਿਰ ਦੱਸ ਦੇ ਡਿਟੇਲ ਕੱਲੀ ਕੱਲੀ ਗੱਲ।
ਇਹ ਤੇਈ ਮਾਡਲ ਆ ਵੀਰੇ,
ਦੋ ਹਜ਼ਾਰ ਤੇਈ ਦਾ ਹੈਗਾ ਮਾਡਲ। ਓਕੇ, ਤੇ ਹਾਂ, ਚਾਰ ਟਾਇਰ ਬਿਲਕੁਲ ਨਵੇਂ ਆ ਬਾਈ।
ਚਾਰੇ ਟਾਇਰ ਨਵੇਂ ਆ। ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਜੀ।
ਪੀ ਬੀ ਤੇਈ।
ਸਾਰਾ ਟਰੈਕਟਰ ਇਹਨਾਂ ਵਾਲਾ।
ਅੱਛਾ, ਚੱਲਿਆ ਕਿੰਨਾ ਕੁ ਹੋਇਆ ਬਾਈ?
ਹਾਂਜੀ। ਚੱਲਿਆ ਇਹ ਹੋਊਗਾ ਪੱਚੀ ਸੌ ਘੰਟਾ ਚੱਲਿਆ ਹੋਊਗਾ ਜੀ।
ਸਰ ਮੈਂ ਪੱਚੀ ਸੌ ਘੰਟਾ ਚੱਲਿਆ ਹੋਇਆ ਬਈ। ਚਾਰੇ ਪਾਸੇ ਨਾ ਗੇੜਾ ਦੇ ਕੇ ਆ ਟਰੈਕਟਰ ਦੇ ਬਈ, ਟਰੈਕਟਰ ਇੰਨਾ ਕੁ ਸਾਂਭਿਆ ਹੋਇਆ ਧਰਮੇ, ਦੇਖੀ ਲੱਗਦਾ ਨਾ ਜਿਵੇਂ ਜਮੀ ਸ਼ੋਰੂਮ 'ਚ ਖੜਾ ਹੁੰਦਾ ਯਾਰ, ਹਨਾ? ਆ ਲਿੰਕਾਂ ਦਾ ਡਰਾਈਵਰ ਦਾ ਸਾਰੇ ਚੈੱਕ ਕਰਵਾ, ਆ ਕਰਵਾ ਰਿਹਾ ਮੈਂ ਚੈੱਕ।
ਸਾਰਾ ਟਰੈਕਟਰ ਇਹ ਨਾਲ ਆ ਵੀਰੇ।
ਲੈ ਮਗਰਾੜ ਦਿਖਾ ਅੰਦਰੋਂ, ਉਰੇ ਆ ਆ ਆ ਰੇਸ ਵਾਲੀ ਸੀਲ ਵੀ ਦਿਖਾ, ਕਿਉਂ ਪੈਰਦਾਨ ਕਰਵਾ ਚੈੱਕ। ਬਈ ਐਂ ਦੱਸ, ਤੇਈ ਮਾਡਲ ਹੈ, ਪੱਚੀ ਸੌ ਘੰਟਾ ਚੱਲਿਆ ਹੋਇਆ, ਪੰਜਾਬ ਨੰਬਰ ਹੈ, ਫਸਟ ਪਾਰਟੀ ਹੈ।
ਹਾਂਜੀ ਹਾਂਜੀ। ਫਸਟ ਪਾਰਟੀ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਜੀ।
ਇਹਦੀ ਸੈਲਫ ਮਾਰੀ ਟਰੈਕਟਰ ਦੀ, ਆਪਾਂ ਇਹਦੀ ਵੜਕ ਵੀ ਦੇਖ ਲਈਏ ਵੀ ਬਾਹਰੋਂ ਹੀ ਲਸਕੋਰ ਹੈ ਜਾਂ ਇਹਦੇ ਅੰਦਰ ਵੀ ਕਣ ਕੰਡਾ ਹੈਗਾ ਹੈ। ਹਾਂ, ਦਈ ਰੇਸ ਥੋੜੀ ਜਿਹੀ ਹੋਰ ਕਰ ਦੇ ਬੰਦ। ਮੈਂ ਅਕਸਰ ਹੀ ਨਾ ਇੱਕ ਲਾਈਨ ਬੋਲਦਾ ਹੁੰਦਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮਾਂ ਹੀ ਨਵੀਂ ਹੈ। ਗੱਲਬਾਤ ਬਿਲਕੁਲ ਇਹਦੇ ਉੱਪਰ ਢੁੱਕਦੀ ਹੈ। ਜੇ ਹਾਰ ਪਾ ਕੇ ਲੈ ਗਏ ਨਾ, ਸਾਰੇ ਆਂਢੀ ਗੁਆਂਢੀ ਇਹ ਕਹਿਣਗੇ ਵੀ ਨਵਾਂ ਕਢਵਾ ਲੈ। ਚੁੱਪ ਕਰਕੇ ਆਜੋ, ਸੰਦੋਹੀ ਪਿੰਡ ਦੇ ਵਿੱਚ ਖੜਾ ਬਈ। ਜਿਹੜਾ ਆਹ ਖੜਾ ਦੱਸੀ, ਡੀ I ਚਾਰ, ਡੀ I ਸੱਤ ਸੌ ਪੰਜਾਹ, ਚੌਦਾਂ ਮਾਡਲ ਹੈ।
ਇਹ ਚੌਦਾਂ ਮਾਡਲ ਹੈ ਵੀਰੇ। ਸੱਤ ਸੌ ਪੰਜਾਹ, ਚਾਰ ਸਿਲੰਡਰ ਜੀ।
ਅੱਛਾ, ਚਾਰ ਸਿਲੰਡਰ ਹੈ।
ਹਾਂਜੀ।
ਤੇ ਬਈ ਨੰਬਰ ਇਹਦਾ ਵੀ ਪੰਜਾਬ ਦਾ ਹੈ?
ਨੰਬਰ ਇਹਦਾ ਵੀ ਪੰਜਾਬ, ਫਸਟ ਪਾਰਟੀ ਦਾ ਜੀ।
ਅੱਛਾ, ਫਸਟ ਪਾਰਟ, ਕੰਡੀਸ਼ਨ ਤਾਂ ਸਾਰੇ ਓਰੀਜਨਲ ਆ ਬਈ।
ਸਾਰਾ ਓਰੀਜਨਲ ਹੈ ਜੀ।
ਓਕੇ, ਧਰਮੇ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਆ ਬਾਈ, ਹਨਾ?
ਹਾਂਜੀ। ਟਾਇਰ ਬੀ ਕੇ ਟੀ ਦੇ ਨੱਬੇ ਪੈਸੇ ਨੇ ਜੀ।
ਚਾਰੇ ਟਾਇਰ ਬੀ ਕੇ ਟੀ ਦੇ ਨੱਬੇ ਪੈਸੇ।
ਹਾਂਜੀ।
ਓਕੇ, ਤੇ ਜੇ ਗੱਲ ਕਰੀਏ ਇਹਦੀ ਬਈ, ਕਿਵੇਂ ਓਨਰ ਆ ਇਹ?
ਇਹ ਫਸਟ ਓਨਰ ਵੀਰੇ।
ਫਸਟ ਓਨਰ ਹੀ ਇਹ ਆ।
ਹਾਂਜੀ।
ਸੀਲਡ ਟਰੈਕਟਰ ਇਹ ਵੀ ਸਾਰੇ ਹੀ ਆ, ਹਨਾ?
ਸਾਰਾ ਸੀਲਡ ਹੈ ਜੀ।
ਧਰਮੇ ਕਲੱਚ ਵੀ ਨਹੀਂ ਹਲੇ ਤੱਕ ਖੁੱਲਿਆ ਹੋਇਆ।
ਹਾਂਜੀ।
ਹੂੰ, ਆਓ ਰੇਸ ਵਾਲੀ ਸੀਲ ਚੈੱਕ ਕਰਵਾ ਨਾਲੇ ਬਈ।
ਸਭ ਕੁਛ ਨਾਲ ਦਾ ਵੀਰੇ।
ਹਾਂ ਬਈ, ਦੱਸੀ ਕੀ ਡਿਮਾਂਡ ਰੱਖੀ ਹੈ ਟਰੈਕਟਰ ਦੀ?
ਇਹਦੀ ਡਿਮਾਂਡ ਵੀਰੇ ਸਵਾ ਚਾਰ ਲੱਖ ਰੁਪਈਆ, ਚਾਰ ਪੱਚੀ।
ਸਵਾ ਚਾਰ ਲੱਖ, ਚਾਰ ਪੱਚੀ। ਹਾਂ,
ਹਾਂ, ਚਾਰ ਲੱਖ ਪੰਦਰਾਂ ਹਜ਼ਾਰ ਦਾ ਰੇਟ ਦੇ ਦਾਂਗੇ।
ਪੰਦਰਾਂ ਵੀ ਚੱਕ ਦੇ ਉੱਪਰਲਾ ਹੁਣ।
ਪੰਦਰਾਂ ਦਾ ਧੱਕਾ ਹੋ ਜੂ।
ਧੱਕਾ ਨਹੀਂ ਹੁੰਦਾ, ਦੀਵਾਲੀ ਹੈ, ਕੁਛ ਨਹੀਂ ਹੁੰਦਾ।
ਦਸ ਦਾ ਦੇ ਦਾਂਗੇ ਯਾਰ, ਕੋਈ ਗੱਲ।
ਬਹੁਤ ਦਸ ਵੀ ਚੱਕ ਦੇ ਯਾਰ, ਕੋਈ ਚੱਕਰ ਨਹੀਂ। ਪੂਰੇ ਚਾਰ ਲੱਖ ਦਾ ਟਰੈਕਟਰ ਬਣੂ ਜੇ ਕਿਸੇ ਸੱਜਣ ਨੇ ਖਰੀਦਣਾ। ਤੇ ਮਿੱਤਰੋ ਗਾਰੰਟੀ ਫੁੱਲ ਹੈ ਟਰੈਕਟਰ ਦੀ, ਕੰਡੀਸ਼ਨ ਦਾ ਸਾਰੇ ਓਰੀਜਨਲ ਆ।
ਫੁੱਲ ਗਾਰੰਟੀ,
ਪਟਿਆਲੇ ਦਾ ਨੰਬਰ, ਫਸਟ ਪਾਰਟੀ ਹੈ ਨਾ ਬਾਈ?
ਫਸਟ ਪਾਰਟੀ।
ਹਾਂ, ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ, ਪਚਵੰਜਾ ਕੈਟਾਗਰੀ ਦਾ ਇਹ।
ਇਹ ਇੱਕੀ ਮਾਡਲ ਹੈ ਜੀ। ਹਾਂਜੀ।
ਓਕੇ, ਮਾਡਲ ਇੱਕੀ ਆ ਬਾਈ।
ਮਾਡਲ ਇੱਕੀ ਹੈ ਜੀ। ਇਹ
ਇਹ ਨਵਾਂ ਵਾਲਾ ਵੀ ਚੱਲਿਆ ਕਿੰਨਾ ਕੋਈ ਇਹ?
ਇਹ ਪੱਚੀ ਸੌ ਘੰਟੇ ਚੱਲਿਆ ਜੀ।
ਲੈ ਤਾਂ ਮੈਂ ਇੱਕੀ ਮਾਡਲ ਆ, ਉਹ ਪੱਚੀ ਸੌ ਘੰਟਾ ਚੱਲਿਆ ਹੋਇਆ ਦੇਖ।
ਹਾਂਜੀ।
ਟਾਇਰ ਵੀ ਚਾਰੇ ਨਾਲ ਦੇ ਹੋਣੇ ਆ ਬਈ?
ਟਾਇਰ ਨਾਲ ਦੇ ਆ ਜੀ।
ਚਾਰੇ ਟਾਇਰ ਨਾਲ ਦੇ ਨੇ।
ਪੰਜਾਬ ਨੰਬਰ ਆ ਜੀ।
ਅੱਛਾ, ਪੰਜਾਬ ਨੰਬਰ ਹੈ।
ਹਾਂਜੀ।
ਤੇ ਬਈ ਮੈਨੂੰ ਐਂ ਦੱਸ ਹੁਣ,
ਹਾਂਜੀ।
ਰੇਟ ਇਹਦਾ ਵੀ ਜਾਇਜ਼ ਜਾਇਜ਼ ਕਰ ਲਾ, ਕਿੰਨੇ ਚ ਦੇ ਦਈਏ?
ਰੇਟ ਕਰ ਲਓ ਇਹਦਾ, ਰੇਟ ਤਾਂ ਇਹਦਾ ਡਿਮਾਂਡ ਤਾਂ ਸਾਢੇ ਪੰਜ ਦੇ, ਚਾਲੀ ਦਾ ਦੇ ਦਾਂਗੇ।
ਪੰਜ ਲੱਖ ਚਾਲੀ ਹਜ਼ਾਰ ਹੈ?
ਹਾਂਜੀ।
ਡਿਮਾਂਡ ਸਾਢੇ ਪੰਜ ਲੱਖ ਹੈ।
ਹਾਂਜੀ।
ਘਰ ਰਹੇ ਤੂੰ ਥੋੜਾ ਜਿਹਾ ਹੋਰ ਲਾ ਦੇ ਗੱਲ ਟਿਕਾਣੇ ਜੀ, ਹਾਰ ਪਾ ਦਈਏ ਜਲਦੀ।
ਬਸ ਤੀਹ ਦਾ ਦੇ ਦਾਂਗੇ। ਹਾਂ ਬਸ ਤੀਹ ਦਾ।
ਹੈਂ? ਤੀਹ ਦਾ?
ਹਾਂ ਨਾ ਜੀ, ਇੱਕੋ ਹੀ ਗੱਲ ਵਾ।
ਪੰਜ ਚੱਕ ਦੇ ਫਿਰ। ਗੱਲ ਇਹ ਵੀ ਹੈ, ਪਤਾ ਕਾਰਨ ਕੀ ਹੈ ਬਈ, ਅਗਲੇ ਨੂੰ ਦੱਸਣਾ ਥੋੜਾ ਸੌਖਾ ਹੋ ਜਾਂਦਾ ਵੀ ਸਵਾ ਪੰਜ ਲੱਖ ਦਾ ਲਿਆਂਦਾ, ਨਹੀਂ ਫਿਰ ਉਹ ਪੰਜ ਫੇਰ ਹੱਥਾਂ 'ਚ ਰੜਕੀ ਜਾਊ।
ਹਾਂਜੀ। ਬਸ ਕੋਈ ਗੱਲ ਨਹੀਂ, ਚੱਕ ਕੋਈ ਗੱਲ ਨਹੀਂ, ਕੋਈ ਗੱਲ।
ਠੀਕ ਹੈ। ਤੇ ਜਿਹੜਾ ਆਹ ਖੜਾ ਵੀ ਹੁਣ ਆਹ ਵੀ ਦੱਸ ਦੇ ਕਰਾਂ। ਡੀ I ਸੱਠ।
ਇਹ ਪੰਜਾਹ ਐਚ ਪੀ ਦੇ ਵਿੱਚ ਆ, ਸੱਠ ਹੈ ਬਈ, ਸੋਨਾਲੀਕਾ ਸੱਠ, ਤਿੰਨ ਸਿਲੰਡਰ।
ਹਾਂ, ਓਕੇ, ਚੌਦਾਂ ਦੇ ਟਾਇਰਾਂ ਵਾਲਾ ਹਨਾ ਇਹ?
ਹਾਂਜੀ ਹਾਂਜੀ।
ਹੂੰ ਡੀ I ਸੱਠ।
ਨਹੀਂ, ਤੇਰਾਂ ਟਾਇਰਾਂ 'ਚ ਵੀਰੇ।
ਅੱਛਾ, ਤੇਰਾਂ ਦੇ ਟਾਇਰਾਂ 'ਚ, ਓਰੀਜਨਲ ਤੇਰਾਂ ਦੇ ਆਉਂਦੇ ਨੇ ਇਹਨੂੰ?
ਹਾਂਜੀ, ਓਰੀਜਨਲ ਤੇਰਾਂ ਦੇ ਆਉਂਦੇ ਜੀ।
ਮਿੰਨੀ ਸੱਠ ਹੋਊਗਾ ਇਹ?
ਹਾਂ, ਮਿੰਨੀ ਸੱਠ ਹੈ ਜੀ।
ਓਕੇ।
ਇਹ ਹਰਿਆਣਾ ਨੰਬਰ ਹੈ ਵੀਰੇ। ਚਾਰੇ ਚਾਰੇ ਟਾਇਰ ਨਵੇਂ ਆ।
ਅੱਛਾ, ਐਚ ਆਰ ਨੰਬਰ ਹੈ। ਮਾਡਲ ਦੱਸਿਆ ਦੀ?
ਨੌ ਮਾਡਲ ਆ ਵੀਰੇ।
ਦੋ ਹਜ਼ਾਰ ਨੌ ਮਾਡਲ ਹੈ।
ਹਾਂਜੀ, ਹਰਿਆਣਾ ਨੰਬਰ, ਸਾਰਾ ਓਰੀਜਨਲ ਹੈ ਜੀ ਜਿੰਨਾ ਹੈਗਾ।
ਕੰਡੀਸ਼ਨ ਤਾਂ ਵੀ ਓਰੀਜਨਲ ਹੀ ਹੈ ਇਹ? ਧਰਮੇ ਨੌ ਮਾਡਲ ਹੈ, ਕੰਡੀਸ਼ਨ ਤੂੰ ਫੇਰ ਵੀ ਚੈੱਕ ਕਰ ਯਾਰ, ਜਮੀ ਨਵਿਆਂ ਵਰਗਾ ਟਰੈਕਟਰ ਲੱਗਦਾ। ਬਲਾਕ ਬਲੂਕ ਦਾ ਸਾਰਾ ਕਰਵਾਈ ਚੈੱਕ, ਪੈਰਦਾਨਾਂ ਦਾ ਚੈੱਕ ਕਰਵਾ
ਸਾਰਾ ਓਰੀਜਨਲ ਹੈ ਜੀ, ਬਲਾਕ ਬਲੂਕ ਦਾ, ਪੈਰਦਾਨਾਂ ਦਾ।
ਬਈ। ਚੱਲ ਚਲਾਵੇ ਦਾ ਕਿਵੇਂ ਹੋਊ ਇਹ?
ਚੱਲ ਚਲਾਵੇ ਦਾ ਜਮਾ ਸਹੀ ਹੈ ਜੀ।
ਪੂਰਾ ਘੈਂਟ ਆ।
ਉਹ ਤਾਂ ਆਪਾਂ ਦੱਸਿਆ ਹੀ ਆ, ਬਾਹ ਕੇ ਲੈ ਜੇ ਤਸੱਲੀ ਕਰਕੇ ਅਗਲਾ, ਕੋਈ ਚੱਕਰ ਨਹੀਂ।
ਅੱਛਾ, ਤੇ ਫਿਰ ਐਂ ਕਰ, ਹੁਣ ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ? ਮਗਰਲੇ ਟਾਇਰ ਤਾਂ ਜਮੀ ਨਵੇਂ ਨੇ, ਅਗਲੇ ਵੀ ਨਵੇਂ ਨੇ, ਪਰ ਹਨਾ ਚਾਰੇ ਟਾਇਰ ਜਮਾ ਨਵੇਂ ਨੇ।
ਅਗਲੇ ਵੀ ਨਵੇਂ ਨੇ ਵੀਰੇ। ਹੂੰ, ਚਾਰ ਹੀ ਨਵੇਂ ਆ। ਹਾਂਜੀ।
ਕਿੰਨੇ ਚ ਬਣੂ ਬਈ? ਛਤਰੀ ਵੀ ਨਵੀਂ ਲਵਾਤੀ ਹੈ।
ਇਹਦੀ ਡਿਮਾਂਡ ਦੋ ਪਝੱਤਰ ਦੀ ਹੈ ਵੀਰੇ।
ਦੋ ਲੱਖ ਤੇ ਪਝੱਤਰ ਹਜ਼ਾਰ।
ਹਾਂਜੀ।
ਛੱਡੇਗਾ ਕਿੰਨੇ ਦਾ? ਜੈਸਨੋ ਵਾਲਾ ਰੇਟ ਦੱਸ ਜਮਾ।
ਜੈਸ ਨੋ ਢਾਈ ਲੱਖ ਦਾ ਦੇ ਦਾਂਗੇ ਬਸ।
ਢਾਈ ਲੱਖ ਦਾ ਜਾਇਜ਼ ਆ ਗਿਆ ਯਾਰ ਬਾਈ। ਮੈਨੂੰ ਐ ਤੀ ਮੈਂ ਕਿਹਾ ਜੇ ਨਾ ਢਾਈ ਤੱਕ ਆਇਆ ਮੈਂ ਲਿਆਉਂਗਾ।
ਹਾਂ
ਢਾਈ ਲੱਖ ਦਾ ਟਰੈਕਟਰ ਬਣੂ ਜੇ ਕਿਸੇ ਭਰਾ ਨੇ ਖਰੀਦਣਾ।
ਬਸ।
ਤੇ ਹੁਣ ਗੱਲ ਕਰਦੇ ਆਂ ਧਰਮੇ ਸਵਰਾਜ ਟਰੈਕਟਰਾਂ ਦੀ।
ਹਾਂਜੀ,
ਉਧਰਲੇ ਪਾਸੇ ਤਾਂ ਖੜਾ ਸੱਤ ਸੌ ਪੈਂਤੀ, ਇੱਥੇ ਆ ਜਾ ਬਈ।
ਆ ਜਾਓ, ਕੋਈ ਗੱਲ ਨਹੀਂ।
ਆਹ ਦੱਸ ਬਈ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਮਾਡਲ ਆ ਵੀਰੇ, ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਹੈ, ਦੋ ਹਜ਼ਾਰ ਮਾਡਲ ਹੈ।
ਟਰੈਕਟਰ ਸਾਰਾ ਓਰੀਜਨਲ ਆ ਇਹ।
ਬਲਾਕ ਦਾ ਕਲਰ ਸਾਰਾ ਓਰੀਜਨਲ ਬਈ?
ਸਾਰਾ ਸਾਰਾ ਓਰੀਜਨਲ ਆ ਬਾਈ ਇਹ।
ਧਰਮੇ ਦੇਖੋ ਇਹ।
ਮਗਰਾੜ ਮਰੂੜ ਚੈੱਕ ਕਰਾ ਦੇ ਵੀਰੇ, ਰਿੰਬ ਰੁੰਬ।
ਹੂੰ ਇੰਨਾ ਸਾਂਭਿਆ ਹੋਇਆ ਮਿਲਦਾ ਨਹੀਂ ਬਈ ਅਸਲ ਸੱਤ ਸੌ ਪੈਂਤੀ ਚ।
ਹਾਂ ਹਾਂ ਹਾਂ।
ਧਰਮੇ ਕਰਵਾਈ ਚੈੱਕ, ਦੇਖ ਮਗਰਾੜ ਨੂੰ ਜੰਗਾਲ ਵੀ ਨਹੀਂ ਪਈ ਹੋਈ ਹਲੇ ਤੱਕ। ਲੈ ਨਹੀਂ, ਆਹ ਚੀਜ਼ਾਂ ਤਾਂ ਵੈਸੀ ਗਲ ਜਾਂਦੀਆਂ ਨੇ ਸਾਰੀਆਂ।
ਹਾਂਜੀ ਹਾਂਜੀ।
ਹੂੰ ਬੈਟਰੀ ਇਹਦੇ ਮਗਰ ਆਉਂਦੀ ਆ ਬਈ ਹੈ?
ਬੈਟਰੀ ਮੰਗ ਰਹੀ ਹੈ ਜੀ ਇਹਨਾਂ ਦੇ।
ਇਹਦੇ ਮਗਰ ਹੀ ਆ? ਨਹੀਂ ਫਿਰ ਉਹ ਬਾਅਦ ਚ ਕਰਵਾ ਲੈਂਦੇ ਨੇ ਮੂਹਰੇ ਹਨਾ।
ਹਾਂ, ਨੜਿਨਵੇਂ ਦੋ ਹਜ਼ਾਰ 'ਚ ਬੈਟਰੀਆਂ ਉਹ ਕਰਵਾਈਆਂ ਹੋਈਆਂ ਨਹੀਂ। ਹਾਂ, ਇਹਦੇ ਓਰੀਜਨਲ ਮੰਗ ਰਹੀ ਉਵੇਂ ਹੀ ਪਈ ਆ ਨਾਲ ਦੇ।
ਧਰਮੇ ਆਹ ਲਿੰਕਾਂ ਲੁੰਕਾਂ ਦਾ ਰੰਗ ਦਿਖਾ, ਲੈ ਰੰਗ ਦਿਖਾ ਲਿੰਕਾਂ ਦਾ ਸਾਰਾ ਨਾਲ ਦਾ।
ਸਾਰਾ ਟਰੈਕਟਰ ਓਰੀਜਨਲ ਆ ਵੀਰੇ।
ਮਾਡਲ ਦੋ ਹਜ਼ਾਰ ਬਈ।
ਮਾਡਲ ਦੋ ਹਜ਼ਾਰ ਜੀ।
ਨੰਬਰ ਕਿੱਥੋਂ ਦਾ ਇਹਦਾ?
ਐਚ ਆਰ ਜੀ।
ਐਚ ਆਰ ਨੰਬਰ ਹੈ।
ਹਾਂਜੀ, ਸਾਰਾ ਜੀ।
ਕੰਡੀਸ਼ਨ ਦਾ ਸਾਰਾ ਓਰੀਜਨਲ ਹੈ। ਮਗਰਲੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ?
ਮਗਲੇ ਟਾਇਰ ਹੈਗੇ ਨੇ ਪੈਂਹਠ ਸੱਤਰ ਪੈਸੇ ਜੀ।
ਪੈਂਹਠ ਸੱਤਰ ਪੈਸੇ ਹੈਗੇ ਆ।
ਹਾਂਜੀ, ਅਗਲੇ ਅੱਧੇ ਨੇ।
ਹਾਂ, ਪੈਰਦਾਨ ਵੀ ਜਮੀ ਪਏ ਨੇ ਵਧੀਆ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਮੂਹਰਲੇ ਟਾਇਰ ਹੁਣ ਗੱਦਿਆਂ ਵਰਗੇ ਵੀਰੇ ਹਨਾ।
ਹਾਂਜੀ।
ਤੇ ਬਈ ਐਂ ਦੱਸ ਕੀ ਡਿਮਾਂਡ ਰੱਖਦੀ ਟਰੈਕਟਰ ਦੀ?
ਇਹਦੀ ਡਿਮਾਂਡ ਇੱਕ ਪਝੱਤਰ ਆ ਵੀਰੇ।
ਬਾਹਰ ਪੰਪ ਵਾਲਾ ਇਹ?
ਹਾਂਜੀ, ਬਾਹਰ ਪੰਪ ਵਾਲਾ।
ਇੱਕ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ।
ਹਾਂਜੀ, ਬਸ ਪੈਂਹਠ ਹਜ਼ਾਰ ਦਾ ਦੇਵਾਂਗੇ ਜੀ।
ਛੱਡਣੇਗਾ ਕਿੰਨੇ ਦਾ? ਜੈਸਨ ਵਾਲਾ ਰੇਟ ਦੱਸ। ਪੈਂਹਠ ਦਾ?
ਇੱਕ ਲੱਖ ਪੈਂਹਠ ਹਜ਼ਾਰ ਦਾ।
ਹੋਰ ਮਾਨਤਾਨ ਹੋ ਜੂ?
ਮਾੜਾ ਮੋਟਾ ਤਾਂ ਹੋ ਜੂ, ਬਾਹਲਾ ਨਹੀਂ ਹੋਣਾ, ਬਾਹਲਾ ਨਹੀਂ ਹੋਣਾ।
ਹੈਂ, ਕਿੱਥੇ ਕੁ ਤੱਕ ਗੱਲ ਬਣ ਜੂ?
ਬਸ ਸੱਠ ਹਜ਼ਾਰ ਦਾ।
ਡੇਢ ਤੇ ਹੋ ਜੂ ਫਿਰ?
ਨਾ, ਡੇਢ ਦਾ ਨਹੀਂ।
ਕਰਵਾ ਦਈਏ ਹੈਂ?
ਨਹੀਂ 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 ਨਹੀਂ, ਡੇਢ ਦਾ ਨਹੀਂ ਹੋਣਾ।
ਚੱਲ ਪਚਵੰਜਾ ਦਾ ਹੋ ਜੂ ਯਾਰ, ਆ ਜਾਓ ਕਰਾਂ ਫਟਾਫਟ।
ਠੀਕ, ਦੇ ਦਾਂਗੇ।
ਇੱਕ ਲੱਖ ਤੇ ਪਚਵੰਜਾ ਹਜ਼ਾਰ ਦਾ ਲੈ ਜਾਓ। ਸਵਰਾਜ ਘੈਂਟਾ, ਬਲਕਿ ਇੰਨਾ ਘੈਂਟ ਤੁਹਾਨੂੰ ਲੱਭਣਾ ਨਹੀਂ, ਇਹ ਗਰੰਟੀ ਵੀ ਆਪਣੀ ਆ।
ਲੱਭਣਾ ਨਹੀਂ ਬਾਈ, ਸਾਰਾ ਟਰੈਕਟਰ ਸੀਲਡ ਹੈ ਇਹ ਵੀ।
ਹਾਂ, ਬਾਕੀ ਹੈਗਾ ਵੀ ਆ, ਸਾਰਾ ਕਲਰ ਹੀ ਪਿਆ ਦੇਖਦਾ ਮੈਂ, ਸਾਰਾ ਕਲਰ ਹੀ ਕੰਪਨੀ ਦਾ ਜਿਵੇਂ।
ਹਾਂ, ਬਾਡੀ ਬੂਡੀ ਦਾ ਰੰਗ ਇੰਨਾ ਮਿਲਦਾ ਨਹੀਂ ਹੈਗਾ, ਇੰਨੇ ਨਹੀਂ ਵੀ ਮਿਲਦਾ ਬਾਈ।
ਹੂੰ ਚੰਗਾ ਟਰੈਕਟਰ ਆ ਬਈ ਪੂਰਾ।
ਹੂੰ।
ਤੇ ਬਈ ਜਿਹੜਾ ਇਧਰਲੇ ਪਾਸੇ ਖੜਾ ਅੱਠ ਸੌ ਪਚਵੰਜਾ, ਸਵਰਗਾਂ ਵਿੱਚ ਪੰਜਾਬ ਨਹੀਂ ਹੋਣਾ।
ਇਹ ਦੋ ਹਜ਼ਾਰ ਚਾਰ ਮਾਡਲ ਆ ਵੀਰੇ। ਹਾਂਜੀ।
ਚਾਰ ਮਾਡਲ ਹੈ, ਚਾਰੇ ਟਾਇਰ ਨਵੇਂ ਵੀ ਨੇ।
ਹਾਂਜੀ, ਚਾਰੇ ਟਾਇਰ ਨਵੇਂ ਆ।
ਹੂੰ ਤੇ ਇਹਦਾ ਨੰਬਰ ਕਿੱਥੋਂ ਦਾ?
ਹਾਂਜੀ, ਇਹ ਪੰਜਾਬ ਨੰਬਰ ਹੈ ਜੀ।
ਇਹ ਪੰਜਾਬ ਨੰਬਰ ਆ।
ਹਾਂਜੀ, ਓਰੀਜਨਲ ਹੈ ਜੀ ਸਾਰਾ, ਮਾੜੇ ਮੋਟੇ ਮਗਰੋਂ ਮਗਰਾੜ ਹੋਏ ਆ, ਬਾਕੀ ਓਰੀਜਨਲ ਸਾਰਾ।
ਕੰਡੀਸ਼ਨ ਦਾ ਇਹ ਵੀ ਓਰੀਜਨਲ ਹੈ ਸਾਰਾ? ਅੱਛਾ, ਮਗਰਾਡਾਂ ਨੂੰ ਛੱਡ ਕੇ ਥੋੜਾ ਮੋਟਿਆਂ ਨੂੰ ਆਹ ਬਾਡੀ ਲਾਈਨ ਦਾ ਸਾਰਾ ਓਰੀਜਨਲ ਹੈ।
ਹਾਂ, ਸਾਰਾ ਸਾਰਾ ਓਰੀਜਨਲ ਹੈ, ਸ਼ੋ ਬਾਡੀ ਦਾ ਓਰੀਜਨਲ ਹੈ, ਰਿਮਾ ਰੁਮਾ ਦਾ ਕਿਰਲੋਸਕਰ ਇੰਜਣ ਜੀ।
ਕਿਰਲੋਸਕਰ ਇੰਜਨ ਚ ਇਹ। ਤਾਂ ਮੇਰੇ ਰਿਮ ਵੀ ਚੈੱਕ ਕਰਵਾ ਚਾਰੇ ਬਈ। ਛਤਰੀ ਬਿਲਕੁਲ ਬਾਈ ਉਹਨਾਂ ਨੇ ਨਵੀਂ ਲਵਾ ਰੱਖੀ ਆ।
ਹਾਂਜੀ
ਤੇ ਟੇਪ ਮਗਰਾੜ ਫੌਜੀ ਟੇਪ ਨਾਲ ਹੋਏ ਹੋਏ ਨੇ।
ਹਾਂਜੀ
ਲਿੰਕਾਂ ਲੁੰਕਾਂ ਦਾ ਵੀ ਸਾਫ਼ ਹੈ, ਕੋਈ ਬਿਲਡਿੰਗ ਨਹੀਂ ਹੈ।
ਹਾਂਜੀ।
ਤੇ ਬਈ ਦੱਸ ਇਹਦਾ ਰੇਟ ਦੱਸ।
ਬਾਡੀ ਬੂਡੀ ਦਾ ਰੰਗ ਇਹਦਾ ਵੀ ਫੁੱਲ ਪਿਆ ਬਾਈ।
ਹੂੰ ਬਲਾਕ ਦਾ ਕਲਰ ਪੂਰਾ ਹੀ ਪਿਆ।
ਹਾਂਜੀ,
ਕਿੰਨੇ ਚ ਬਣੂ ਬਈ ਇਹ ਜਾਇਜ਼ ਜਾਇਜ਼ ਰੇਟ ਚ?
ਇਹਦੀ ਡਿਮਾਂਡ ਦੋ ਅੱਸੀ ਹੈ ਜੀ।
ਦੋ ਲੱਖ ਤੇ ਅੱਸੀ ਹਜ਼ਾਰ ਮੰਗਦੇ ਆ, ਚਾਰ ਮਾਡਲ ਆ।
ਹਾਂਜੀ ਹਾਂਜੀ, ਦੋ ਲੱਖ ਪੈਂਹਠ ਹਜ਼ਾਰ ਦਾ ਜੀ।
ਛੱਡਾਂਗੇ ਕਿੰਨੇ ਦਾ ਜਾਇਜ਼ ਜਾਇਜ਼? ਪੰਦਰਾਂ ਵੀ ਚੱਕ ਦੋ ਉੱਪਰਲਾ, ਢਾਈ ਦਾ ਬਣ ਜੂ।
ਦੇ ਦਾਂਗੇ।
ਲੈ ਜਾਓ ਕਰਾ ਫਟਾਫਟ। ਤੇ ਜਿਹੜਾ ਆਹ ਖੜਾ ਵੀ ਆਹ ਵੀ ਦੱਸ ਦੀ ਹੁਣ।
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਦੋ ਹਜ਼ਾਰ ਦਸ ਮਾਡਲ,
ਹਾਂਜੀ, ਮਾਨਸਾ ਨੰਬਰ ਹੈ ਜੀ ਇਹ, ਪੀ ਵੀ ਇਕੱਤੀ, ਪਾਵਰ ਪਾਵਰ ਸਟੀਅਰਿੰਗ ਹੈ ਇਹ।
ਪੀ ਬੀ ਇਕੱਤੀ, ਕੰਡੀ ਪਾਵਰ ਸਟੀਅਰਿੰਗ ਹੈ।
ਹਾਂਜੀ,
ਬਈ ਇਹ ਕੰਡੀਸ਼ਨ ਦਾ ਓਰੀਜਨਲ ਹੈ?
ਸਾਰਾ ਓਰੀਜਨਲ ਹੈ ਜੀ ਇਹ।
ਧਰਮੇ ਸਾਰਾ ਓਰੀਜਨਲ ਹੈ।
ਇਹਦੇ ਵੀ ਮਾੜੇ ਮੋਟੇ ਮਗਰੋਂ ਮਗਰਾੜ ਜੀ ਹੋਏ ਹੋਏ, ਬਾਡੀ ਸ਼ੋ ਦਾ ਰਿੰਬਾਂ ਦਾ ਵੀ ਓਰੀਜਨਲ ਹੈ।
ਓਕੇ, ਚਲੋ ਮਗਰਾੜ ਤਾਂ ਹੁਣ ਆਮ ਜੀ ਗੱਲ ਹੋ ਗਈ ਇੱਕ ਹਨਾ, ਉਹ ਵੀ ਪਿਛਲੇ ਪਾਸੇ ਗਿੱਠ ਗਈ ਹੈ, ਅੱਗਾ ਤਾਂ ਸਾਰੇ ਓਰੀਜਨਲ ਹੈ ਧਰਮੇ।
ਹਾਂਜੀ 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 ਮਗਰੋਂ ਮਗਰੋਂ ਨਹੀਂ ਬਸ, ਅੱਗੋਂ ਅੱਗੋਂ ਸਾਰਾ ਬਾਡੀ ਸ਼ੋ ਦਾ ਰਿੰਮਾ ਰੁਮਾ ਦਾ ਓਰੀਜਨਲ ਹੈ।
ਹੂੰ ਮਾਡਲ ਦੱਸਿਆ ਬਈ ਦੋ ਹਜ਼ਾਰ ਦਸ ਮਾਡਲ ਆ, ਪਾਵਰ ਸਟੀਅਰਿੰਗ ਹੈ।
ਦਸ ਜੀ, ਪਾਵਰ ਸਟੀਅਰਿੰਗ ਹੈ, ਓਰੀਜਨਲ ਏਜੰਸੀ ਦਾ ਪਾਵਰ ਸਟੀਅਰਿੰਗ ਹੈ ਜੀ ਇਹ।
ਅੱਛਾ, ਤੇ ਕਿਰਲੋਸਕਰ ਇੰਜਨ ਚ ਇਹ ਆ।
ਹਾਂਜੀ, ਕਿਰਲੋਸਕਰ ਇੰਜਣ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੋਊਗੀ ਇਹਦੀ?
ਟਾਇਰ ਹੈਗੇ ਇਹਦੇ ਪੈਂਹਠ ਤੋਂ ਸੱਤਰ ਪੈਸੇ ਜੀ, ਪੈਂਹਠ ਪੈਸੇ ਮੰਨ ਲਓ, ਮੂਹਰਲੇ ਪੈਂਹਠ ਸੱਤਰ ਪੈਸੇ ਨਹੀਂ,
ਹੂੰ ਮੂਹਰਲੇ ਟਾਇਰ ਓਕੇ, ਮੂਹਰਲੇ ਪੂਰਾ ਵੱਧ ਹੀ ਹੋਣਗੇ ਚੱਲ।
ਚਲੋ ਆਪਾਂ ਤਾਂ ਇੰਨੇ ਦੱਸਿਆ।
ਤੇ ਹਾਂ, ਰਿਮਾਂ ਦਾ ਧਰਮ ਇਹ ਵੀ ਪੂਰਾ ਸਾਫ਼ ਪਿਆ।
ਹਾਂ ਹਾਂਜੀ
ਤੇ ਬਈ ਇਹਦੀ ਸ਼ੋਅ ਖੋਲਿਓ ਵਿੱਚੋਂ। ਦਸ ਮਾਡਲ ਆ ਧਰਮੇ, ਪਾਵਰ ਸਟੀਅਰਿੰਗ ਆ ਯਾਰ, ਟਰੈਕਟਰ ਚੰਗਾ ਬਹੁਤ ਆ।
ਹਾਂਜੀ ਹਾਂਜੀ, ਆਹ ਦੇਖੋ ਜੀ, ਨਿਆਲਾ ਨੂਲਾ ਸੀਲਡ ਆ ਸਾਰੀਆਂ।
ਹੈਂ ਹੂੰ ਟਰੈਕਟਰ ਉਦਾਂ ਵੀ ਜਮੇ ਸੁੱਕਾ ਪਿਆ ਬਈ ਹਨਾ, ਕੋਈ ਲੀਕਿੰਗ ਦੀ ਸਮੱਸਿਆ ਨਹੀਂ।
ਹਾਂਜੀ ਹਾਂਜੀ ਹਾਂਜੀ,
ਤੇ ਇਸ ਤਰ੍ਹਾਂ ਦੀ ਸੈਲਫ ਮਾਰ ਟਰੈਕਟਰ ਦੀ ਕਰਦੀ, ਪਹਿਲੇ ਦੀ ਸ਼ੋਅ ਬੰਦ ਕਰ ਦਈਏ।
ਇਹਦੀ ਮਾਰ ਦਿੰਦੇ।
ਹੂੰ ਦਈ ਰੇਸ ਇਹਦੀ ਦੇਖ, ਕਰ ਦੇ ਬੰਦ ਕਰਾਂ ਇਹਨੂੰ ਵੀ। ਕੀ ਡਿਮਾਂਡ ਰੱਖਦੀ ਬਈ ਇਹ ਟਰੈਕਟਰ ਦੀ?
ਇਹਦੀ ਡਿਮਾਂਡ ਹੈਗੀ ਜੀ ਤਿੰਨ ਲੱਖ ਸੱਠ ਹਜ਼ਾਰ ਰੁਪਇਆ।
ਤਿੰਨ ਲੱਖ ਤੇ ਸੱਠ ਹਜ਼ਾਰ, ਦੋ ਹਜ਼ਾਰ ਦਸ ਮਾਡਲ ਦੀ।
ਹਾਂਜੀ,
ਰਹਿਤ ਕਿੰਨਾ ਕੁ ਕਰੇਗਾ ਇਹਦੇ ਵਿੱਚੋਂ?
ਬਸ ਦਸ ਕੁ ਹਜ਼ਾਰ ਛੱਡ ਦਾਂਗੇ, ਸਾਢੇ ਤਿੰਨ ਦਾ ਦੇ ਦਾਂਗੇ।
ਹਾਂ, ਸਾਢੇ ਤਿੰਨ ਦਾ।
ਪਾਵਰ ਸਟੀਅਰਿੰਗ ਵੀ ਆ ਨਾ ਭੱਟੀ।
ਪਾਵਰ ਤਾਂ ਹੈਗਾ ਯਾਰ, ਗੱਲ ਇਹ ਆ ਵੀ ਦੀਵਾਲੀ ਵੀ ਆ ਨਾ, ਮਾਣ ਤਾਣ ਵੀ ਕਰ।
ਦੀਵਾਲੀ ਤੇ ਫਿਰ ਤੂੰ ਕਰਦੇ ਆਫਰ, ਫਿਰ ਕੀ ਕਰਦਾ, ਕਰਦੇ ਕੋਈ ਗੱਲ ਕੋਈ ਗੱਲ ਨਹੀਂ, ਕਰਦੇ ਤੂੰ ਕਰਦੇ।
ਕਿੰਨਾ ਕੁ ਕਰਦਾ? ਮੈਥੋਂ ਕਈ ਵਾਰ ਵੱਧ ਹੋ ਜਾਂਦਾ, ਮੈਂ ਤਾਂ ਨਹੀਂ ਥੋੜਾ ਜਿਹਾ ਹੈਂ ਮੋੜਦਾ ਤਾਂ ਨਹੀਂ?
ਨਹੀਂ ਮੋੜਦਾ, ਨਹੀਂ ਮੋੜਦਾ।
ਦੇਖ ਲਾ ਇੱਕ ਵਾਰ ਤੂੰ ਦੱਸ, ਫੇਰ ਮੈਂ ਕਰੂੰ। ਜੇ ਮੈਨੂੰ ਲੱਗਿਆ ਵੀ ਹਾਲੇ ਵੀ ਗੱਲ ਟਿਕਾਣੇ ਨਹੀਂ ਲੱਗੀ।
ਪੰਤਾਲੀ ਦਾ ਦੇ ਦਾਂਗੇ,
ਪੈਂਤੀ ਦੀ ਹੋਊ ਯਾਰ, ਆਜੋ ਕਰਾ ਫਟਾਫਟ, ਠੀਕ ਹੈ ਨਾ?
ਦੇ ਦਾਂਗੇ ਕੋਈ ਗੱਲ ਨਹੀਂ।
ਤਿੰਨ ਲੱਖ ਤੇ ਪੈਂਤੀ ਹਜ਼ਾਰ ਦੇ ਵਿੱਚ ਦਸ ਮਾਡਲ, ਪੰਜਾਬ ਨੰਬਰ ਬਾਈ, ਮਾਨਸਾ ਦਾ ਨੰਬਰ, ਪਾਰਟੀ ਫਾਸਟ ਹੈ ਇਹ।
ਪੰਜਾਬ ਨੰਬਰ ਮਾਨਸਾ ਜੀ। ਨਹੀਂ, ਇਹ ਦੂਜੇ ਥਾਂ ਨਾਮ ਹੈ ਜੀ, ਫੁੱਲ ਫੁੱਲ ਜੀ।
ਦੂਜੇ ਸਾਵੇਂ ਨਾਮ ਆ, ਗਾਰੰਟੀ ਫੁੱਲ ਆ ਟਰੈਕਟਰ ਦੀ ਯਾਰ। ਬਈ ਜਿਹੜਾ ਆਹ ਖੜਾ ਇਧਰਲੇ ਪਾਸੇ ਬਾਹਲਾ ਸੋਹਣਾ ਜਿਹਾ ਖੜਾ ਯਾਰ,
ਇਹ ਤੇਰਾਂ ਮਾਡਲ ਹੈ ਜੀ।
ਇਹ ਵੀ ਮਾਨਸਾ ਨੰਬਰ ਹੀ ਆ।
ਤੇਰਾਂ ਮਾਡਲ ਹੈ ਇਹ?
ਪੀ ਵੀ ਇਕੱਤੀ।
ਪਰ ਮੈਂ ਮੈਨੂੰ ਆਏ ਤੀ ਮੈਂ ਕਿਹਾ ਬਾਈ ਨੇ ਸੋਲਾਂ ਸਤਾਰਾਂ ਮਾਡਲ ਕਹਿਣਾ ਯਾਰ ਇਹਦਾ।
ਨਹੀਂ, ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ ਹੈ।
ਹਾਂਜੀ।
ਪਾਵਰ ਸਟੀਅਰਿੰਗ ਆ ਬਾਈ ਹੈ?
ਹਾਂਜੀ।
ਡੈਕ ਲੱਗਿਆ ਹੋਇਆ ਹੈ।
ਡੈਕ ਲੱਗਿਆ ਜੀ।
ਕਨੋਪੀ ਇਹਦੇ ਨਾਲ ਹੈਗੀ ਕਿ ਨਹੀਂ?
ਕਨੋਪੀ ਹੈ ਨਹੀਂ, ਐਵੇਂ ਹੀ ਹੈ।
ਐਦਾਂ ਹੀ ਆਇਆ ਤੇ ਇਦਾਂ ਹੀ ਆਪਾਂ ਦੇ ਦਾਂਗੇ।
ਹਾਂਜੀ, ਦੇ ਦਾਂਗੇ।
ਮਗਰ ਆਹ ਟੇਪ ਹੋਏ ਹੋਇਆ ਹੈ ਬਈ। ਆ ਸ਼ੋਅ ਦਾ ਇਹ ਵੀ ਸਾਰਾ ਓਰੀਜਨਲ ਹੈ?
ਹਾਂਜੀ, ਓਰੀਜਨਲ ਹੈ ਜੀ ਸਾਰਾ।
ਧਰਮੇ ਬਲਾਕ ਦਾ ਕਲਰ ਚੈੱਕ ਕਰਵਾ ਬਈ। ਲੈ ਆ ਸਾਰਾ ਮਾਰੀ ਕੈਮਰਾ ਦੇਖ ਕਰਾ, ਟਿਊਬਾ ਟਾਬਾ ਦਿਖਾ ਇਹਦੀਆਂ।
ਟਾਇਰ ਟੂਰ ਨਵੇਂ ਇਹਦੇ ਵੀ।
ਮਗਰਲੇ ਟਾਇਰ ਜਮੀ ਨਵੇਂ।
ਹਾਂਜੀ।
ਟਾਇਰ ਮੂਹਰਲੇ ਦੀ ਕੀ ਕੰਡੀਸ਼ਨ ਆ ਬਾਈ?
ਅਗਲੇ ਅੱਧੇ ਕੁ ਨੇ ਬਸ।
ਅੱਧੇ ਕੁ ਟਾਇਰ ਹੈਗੇ ਆ। ਆ ਧਰਮੇ ਰਿਮ ਚੈੱਕ ਕਰਵਾ ਲੈ।
ਰਿਮ ਰੁਮ ਓਰੀਜਨਲ ਨੇ ਸਾਰੇ ਜੀ।
ਰਿਮ ਓਰੀਜਨਲ ਨੇ। ਇੱਧਰ ਵੀ ਆ ਜਾ, ਆ ਟਿਊਬਾ ਟਾਬਾਂ ਦਾ ਕਰਵਾ ਚੈੱਕ, ਲਿੰਕਾਂ ਦਾ ਕਰਵਾ ਚੈੱਕ। ਕਲਰ ਪੂਰਾ ਹੀ ਪਿਆ ਬਾਈ। ਪੀ ਬੀ ਇਕੱਤੀ ਮਾਨਸਾ ਦਾ ਨੰਬਰ ਇਹਦਾ ਹਨਾ?
ਹਾਂਜੀ ਹਾਂਜੀ ਹਾਂਜੀ।
ਤੇਰਾਂ ਤੇਰਾਂ ਮਾਡਲ ਦੱਸਿਆ ਨਾ?
ਇਹ ਤੇਰਾਂ ਜੀ, ਹਾਂਜੀ।
ਓਕੇ, ਇਹ ਕਿਵੇਂ ਓਨਰ ਹੋਊ ਬਾਈ?
ਇਹ ਤੀਜੇ ਓਨਰ ਹੈ ਜੀ।
ਤੀਜੇ ਓਨਰ ਆ।
ਹਾਂਜੀ, ਤੀਜੇ ਦਾ ਨਾਂ ਹੈ।
ਰੇਟ ਦੱਸ ਫਿਰ ਇਹਦਾ ਜਾਇਜ਼ ਜਾਇਜ਼, ਕੀ ਗੱਲਬਾਤ ਬਣੂ, ਕਿੰਨੇ ਚ ਬਣੂ?
ਰੇਟ ਇਹਦੀ ਡਿਮਾਂਡ ਤਾਂ ਸਾਢੇ ਚਾਰ ਲੱਖ ਰੁਪਈਆ ਬਈ।
ਸਾਢੇ ਚਾਰ ਲੱਖ ਆਪਾਂ ਮੰਗਦੇ ਆ।
ਹੂੰ।
ਛੱਡਾਂਗੇ ਕਿੰਨੇ ਦਾ?
ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ।
ਹੋਰ ਲਾ ਦੇ ਗੱਲ, ਕਹਾਣੀ ਲਵੇ ਜੀ।
ਤੀਹ ਦਾ ਦੇ ਦਾਂਗੇ।
ਹੈਂ?
ਤੀਹ ਦਾ।
ਹੋਰ ਨਹੀਂ ਘਟਦਾ?
ਹੋਰ ਤੂੰ ਘਟਾ ਦੇ ਫਿਰ ਜੇ ਕੋਈ ਹੈਗੀ ਗੁੰਜਾਇਸ਼।
ਮੈਂ ਕਈ ਵਾਰ ਮੈਨੂੰ ਹੁੰਦਾ ਮੇਥੋਂ ਘੱਟ ਤੋਂ ਘੱਟ ਦਸ ਚੱਕਿਆ ਜਾਂਦਾ, ਫਿਰ ਗੱਲ ਵੀਹ ਤੇ ਆਜੂ, ਚਾਰ ਵੀਹ ਊਂ ਮਾੜੀ ਹੁੰਦੀ ਹੈ ਜਦ ਫਿਰ ਪੰਦਰਾਂ ਤੇ ਆਉਣਾ ਪਊ।
ਫਿਰ।
ਫਿਰ ਪੰਦਰਾਂ ਤੇ ਆਜੂ ਗੱਲ, ਆਜੂ ਕਰਾਂ। ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦਵਾ ਦੂੰ ਜੇ ਕਿਸੇ ਸੱਜਣ ਨੇ ਖਰੀਦਣਾ। ਦੁਬਾਰਾ ਦੱਸ ਦਈਏ ਵੀ ਆਪਣਾ ਜਿਹੜਾ ਪਿੰਡ ਸ- ਸੰਦੋਹਾ ਪੈ ਜਾਂਦਾ ਹੈ, ਇਹ ਕਿੱਥੇ ਜੇ ਪੈ ਗਿਆ?
ਹਾਂਜੀ। ਇਹ ਮੌੜ ਮੰਡੀ ਤੋਂ ਤਾਂ ਸੱਤ ਕਿਲੋਮੀਟਰ ਹੈ ਜੀ।
ਅੱਛਾ, ਮੌੜ ਮੰਡੀ ਤੋਂ ਸੱਤ ਕਿਲੋਮੀਟਰ।
ਹਾਂਜੀ, ਤਲਵੰਡੀ ਸਾਬੋ ਤੋਂ ਬਾਰਾਂ ਕਿਲੋਮੀਟਰ ਹੈ।
ਤਲਵੰਡੀ ਸਾਬੋ ਤੋਂ ਬਾਰਾਂ ਕਿਲੋਮੀਟਰ, ਬਲਕਿ ਇਹ ਜਿਹੜਾ ਰਾਮਪੁਰੇ ਤੋਂ ਤਲਵੰਡੀ ਨੂੰ ਰੋਡ ਜਾਂਦਾ ਉਹਦੇ ਉੱਪਰ ਪੈ ਜਾਂਦਾ।
ਹਾਂਜੀ ਹਾਂਜੀ, ਉਹਦੇ ਉੱਪਰ ਪੈ ਜਾਂਦਾ, ਹਾਂਜੀ।
ਹਨਾ? ਤੇ ਨਾਂ ਬਾਈ ਤੁਹਾਡਾ ਹੈਗਾ ਬੱਬੀ?
ਹਾਂਜੀ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਚੱਲਦਾ?
ਮੋਬਾਈਲ ਨੰਬਰ ਵੀਰੇ ਉਨਾਸੀ ਅੱਠ ਸੌ ਅਠਾਹਠ ਜ਼ੀਰੋ ਇਕਹੱਤਰ ਜ਼ੀਰੋ ਜ਼ੀਰੋ।
ਹੂੰ ਓਕੇ।
ਇੱਕ ਨੰਬਰ ਹੋਰ ਨੜਿਨਵੇਂ ਇੱਕ ਸੌ ਚੁਰੰਜਾ ਸਤਾਰਾਂ ਛੇ ਸਤੱਤਰ।
ਠੀਕ ਹੈ।
ਹਾਂਜੀ।
ਤੇ ਲੈ ਮਿੱਤਰੋ, ਨੰਬਰ ਆਪਾਂ ਸਕਰੀਨ ਤੇ ਚਲਾ ਦੇ। ਜਿਹੜਾ ਵੀ ਟਰੈਕਟਰ ਤੁਹਾਨੂੰ ਚੰਗਾ ਲੱਗਦਾ ਨਾ, ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ, ਬਸ ਫੋਨ ਲਾਓ ਬਾਈ ਵੀਰਾਂ ਨੂੰ।
ਬਾਹ ਕੇ ਤਸੱਲੀ ਕਰਕੇ ਲੈ ਜੇ ਸਾਰੇ ਟਰੈਕਟਰਾਂ ਦੀ, ਜਿਹੜਾ ਮਰਜ਼ੀ ਲੈ।
ਹਾਂ, ਤੁਸੀਂ ਵੀ ਤਸੱਲੀ ਕਰਿਓ ਆ ਕੇ, ਬਲਕਿ ਉਦੋਂ ਪਹਿਲਾਂ ਤਾਂ ਬਾਈ ਹੋਰੀ ਤਸੱਲੀ ਆਪ ਹੀ ਕਰਕੇ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ।
ਹਨਾ, ਜੱਦੀ ਪੁਸ਼ਤੀ ਕੰਮ ਬਾਪੂ ਰਿਆਂ ਦਾ ਸਾਂਭਿਆ ਯਾਰ, ਕਿਤੇ ਖਾਲਾ ਜੀ ਦਾ ਬੜਾ ਥੋੜਾ ਪਿਆ। ਤੇ ਜੇ ਕਿਸੇ ਸੱਜਣ ਨੇ ਕੋਈ ਵੀ ਖਰੀਦਣਾ ਨਾ, ਆਜੋ ਕਰਾ ਫਟਾਫਟ ਪਿੰਡ ਸੰਦੋਹੇ ਦੇ ਵਿੱਚ।
ਹਾਂਜੀ।